ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਪ੍ਰਤਾਪ ਨਗਰ ਅੰਮ੍ਰਿਤਸਰ ਵਿਖੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਹਾਜ਼ਰੀ ਭਰ ਰਹੇ ਗੁਰਸੰਗਤ ਜੀ, ਕਰੋ ਕਿਰਪਾ, ਦਿਓ ਅਸ਼ੀਰਵਾਦ। ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜੋ ਅੱਜ ਗੁਰੂ ਮਹਾਰਾਜ ਜੀ ਨੇ ਆਪਾਂ ਨੂੰ ਹੁਕਮ ਬਖਸ਼ਿਆ ਹੈ, ਉਸ ਤੇ ਵਿਚਾਰ ਕਰ ਲਈਏ ਜੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ੍ਹ ਜਾਏ। ਅੰਧ ਲਖੈ ਬਦਰੋ ਸੁਨੈ, ਜੋ ਕਾਲ ਕਿਰਪਾ ਕਰਾਏ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤੁਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਸੋਰਠ ਮਹੱਲਾ ਪੰਜਵਾਂ। ਇਹ ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਜੀ। ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ। ਹੇ ਵਾਹਿਗੁਰੂ, ਹੇ ਅਕਾਲ ਪੁਰਖ, ਤੂੰ ਸਾਡੀਆਂ ਗਿਣਤੀਆਂ ਨਾ ਕਰ। ਅਸੀਂ ਖੱਤੇ ਬਹੁਤ ਕਮਾਵਦੇ, ਕਿਸੇ ਅੰਤ ਨਾ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲੋ, ਹਮ ਪਾਪੀ ਵੱਡ ਗੁਨਾਹਗਾਰ। ਅਸੀਂ ਵੱਡੇ ਵੱਡੇ ਗੁਨਾਹਗਾਰ ਹਾਂ, ਤੂੰ ਮਹਾਰਾਜ ਕਿਰਪਾ ਕਰਕੇ ਬਖਸ਼ ਲਓ। ਸਾਡੇ ਕੋਲ ਬਹੁਤ ਕੁਤਾਹੀਆਂ ਹੁੰਦੀਆਂ, ਬਹੁਤ ਖੱਤੇ ਹੋ ਜਾਂਦੇ ਆ, ਤੇ ਸਾਨੂੰ ਬਖਸ਼ ਲਓ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੈ ਚੂਕੈ ਸਭ ਸੋਗ ਸੰਤਾਪੇ। ਹੇ ਵਾਹਿਗੁਰੂ, ਇਹ ਤੇਰਾ ਬਿਰਦ ਹੈ, ਭੁੱਲਿਆਂ ਵਿਸਰਿਆਂ ਨੂੰ ਆਪਣੇ ਗਲ ਦੇ ਨਾਲ ਲਾਉਣਾ। ਭਾਈ ਜੋਗਾ ਸਿੰਘ ਜੀ ਆਗਿਆ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਤੇ ਆਪਣਾ ਵਿਆਹ ਕਰਾਉਣ ਵਾਸਤੇ ਚੱਲ ਪਏ। ਪਰਿਵਾਰ ਨੇ ਜ਼ੋਰ ਪਾਇਆ ਕਿ ਜੀ ਜਵਾਨ ਹੋ ਗਿਆ ਬੱਚਾ, ਇਹਦਾ ਵਿਆਹ ਕਰ ਦਈਏ। ਤੇ ਗੁਰੂ ਮਹਾਰਾਜ ਜੀ ਨੂੰ ਕਹਿੰਦਾ ਸੀ, ਮਹਾਰਾਜ ਜਦੋਂ ਹੁਕਮ ਕਰੋਗੇ ਮੈਂ ਉਸੇ ਟਾਈਮ ਹੀ ਆ ਜਾਵਾਂਗਾ, ਤੇ ਸਾਡੇ ਘਰ ਦੇ ਪਰਿਵਾਰ ਆਇਆ ਹੈ ਤੇ ਮੈਨੂੰ ਜਾ ਲੈਣ ਦਿਓ। ਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਜੀ ਨੇ ਆਗਿਆ ਦੇ ਦਿੱਤੀ। ਭਾਈ ਜੋਗਾ ਸਿੰਘ ਜੀ ਦਾ ਵਿਆਹ ਰੱਖਿਆ ਗਿਆ ਤੇ ਸਿੰਘ ਨੂੰ ਗੁਰੂ ਮਹਾਰਾਜ ਜੀ ਨੇ ਹੁਕਮ ਦੇ ਕੇ ਭੇਜਤਾ, ਹੁਕਮਨਾਮਾ ਲਾ ਕੇ ਭੇਜਤਾ। ਇੱਕ ਗੁਰਸਿੱਖ ਚਲੇ ਗਿਆ ਤੇ ਕਹਿ ਦਿੱਤਾ ਕਿ ਜਦੋਂ ਤੀਜੀ ਲਾਂਵ ਹੋ ਜਾਵੇ ਨਾ, ਉਦੋਂ ਇਹ ਮੇਰਾ ਹੁਕਮ ਹੈ, ਜੋ ਸਾਡਾ ਹੁਕਮ ਹੈ, ਇਹ ਉਦੋਂ ਜੋਗਾ ਸਿੰਘ ਨੂੰ ਦੇਣਾ ਹੈ। ਤੇ ਉਹਦੇ ਤੇ ਲਿਖਿਆ ਸੀ, ਹੁਕਮ ਪੜ੍ਹਦਿਆਂ ਹੀ ਚੱਲ ਕੇ ਆ ਜਾ।
ਤਾਂ ਭਾਈ ਜੋਗਾ ਸਿੰਘ ਜਿਹੜਾ ਤੀਜੀ ਲਾਂਵ ਹੋਈ ਸੀ ਤੇ ਚੌਥੀ ਲਾਂਵ ਵਿੱਚੇ ਛੱਡ ਕੇ ਸ੍ਰੀ ਅਨੰਦਪੁਰ ਸਾਹਿਬ ਨੂੰ ਚੱਲ ਪਿਆ। ਘਰਦਿਆਂ, ਪਰਿਵਾਰ ਵਾਲਿਆਂ, ਰਿਸ਼ਤੇਦਾਰਾਂ, ਸੰਬੰਧੀਆਂ ਨੇ ਬੜਾ ਜ਼ੋਰ ਪਾਇਆ ਵੀ ਮਿੰਟ 5 ਲੱਗਣੇ ਸਾਰੇ, ਚੌਥੀ ਲਾਂਵ ਪੂਰੀ ਕਰ ਲਓ। ਉਹਨੇ ਕਿਹਾ, ਨਹੀਂ, ਮੇਰੇ ਗੁਰੂ ਦਾ ਹੁਕਮ ਹੈ, ਮੈਂ ਇੱਥੇ ਛੱਡ ਕੇ ਚੱਲ ਜਾਣਾ। ਰਸਤੇ 'ਚ ਤੁਰਿਆ ਗਿਆ, ਤੁਰੇ ਤੁਰੇ ਜਾਂਦੇ ਤੇ ਮਨ ਦੇ ਵਿੱਚ ਹੰਕਾਰ ਆ ਗਿਆ। ਕਹਿੰਦਾ ਵੀ ਵੇਖੋ ਮੈਂ ਕਿੱਡਾ ਵੱਡਾ ਸਿੱਖ ਹਾਂ, ਮੈਂ ਲਾਵਾਂ ਵਿੱਚੇ ਛੱਡਤੀਆਂ। ਗੁਰੂ ਮਹਾਰਾਜ ਦਾ ਸੁਨੇਹਾ ਮਿਲਿਆ, ਮੈਂ ਲਾਵਾਂ ਛੱਡ ਦਿੱਤੀਆਂ। ਸੋ ਅੱਗੇ ਤੁਰਦਾ ਗਿਆ, ਤੁਰਦਾ ਤੁਰਦਾ ਜਦੋਂ ਹੰਕਾਰ ਆ ਜਾਂਦਾ ਹੈ ਨਾ, ਹਉਮੈ ਆ ਜਾਂਦੀ ਹੈ ਤੇ ਮਨ ਖੋਟਾ ਹੋਣਾ ਸ਼ੁਰੂ ਹੋ ਜਾਂਦਾ ਹੈ, ਮਨ ਵਿਗੜ ਜਾਂਦਾ। ਕਹਿੰਦੇ ਦੁੱਧ ਤੇ ਬੁੱਧ, ਇਹਨੂੰ ਫਿੱਟਦਿਆਂ ਪਤਾ ਨਹੀਂ ਲੱਗਦਾ ਕਦੋਂ ਬੁੱਧ ਫਿੱਟ ਜਾਣੀ ਤੇ ਕਦੋਂ ਦੁੱਧ ਫੁੱਟ ਜਾਣਾ। ਜਦੋਂ ਅੱਗੇ ਗਿਆ, ਹੁਸ਼ਿਆਰਪੁਰ ਦੇ ਬਾਜ਼ਾਰਾਂ ਵਿੱਚ ਦੀ ਲੰਘਣ ਲੱਗਾ, ਇੱਕ ਵੇਖਿਆ ਬੜੀ ਨੌਜਵਾਨ, ਬੜੀ ਸੁੰਦਰ ਵੇਸਵਾ ਉੱਥੇ ਖੜ੍ਹੀ ਆ, ਇਸ਼ਾਰੇ ਕਰ ਰਹੀ ਲੋਕਾਂ ਨੂੰ। ਨੌਜਵਾਨ ਸੀ ਇਹ ਵੀ, ਇਹਨੂੰ ਵੀ ਇਸ਼ਾਰਾ ਕਰ ਦਿੱਤਾ, ਇਹ ਵੀ ਰੁਕ ਗਿਆ। ਰੁਕ ਗਿਆ ਉੱਥੇ ਵੀ ਗੁਰੂ ਮਹਾਰਾਜ ਕਿਹੜਾ ਵੇਂਹਦੇ ਆ, ਜਿਹੜਾ ਸਿੱਖ ਗਿਆ ਸੀ ਉਹ ਵੀ ਉੱਥੇ ਰਹਿ ਗਿਆ। ਜਿਹਨੇ ਮੈਨੂੰ ਸੁਨੇਹਾ ਦਿੱਤਾ ਗੁਰੂ ਸਾਹਿਬ ਦਾ, ਤੇ ਲਾਵਾਂ ਤਾਂ ਮੈਂ ਛੱਡ ਹੀ ਆਇਆ, ਇਸ ਗੱਲ ਦੀ ਗਵਾਹੀ ਸਿੱਖ ਵੀ ਭਰੂਗਾ ਕਿ ਮੈਂ ਚੌਥੀ ਲਾਂਵ ਵਿੱਚੇ ਛੱਡਤੀ ਆ। ਪਰਿਵਾਰ ਵਾਲੇ ਵੀ ਗਵਾਹੀ ਭਰਨਗੇ ਕਿ ਮੈਂ ਚੌਥੀ ਲਾਂਵ ਵਿੱਚੇ ਛੱਡਤੀ ਆ। ਹੁਣ ਕਿਹੜਾ ਕੋਈ ਵੇਂਹਦਾ, ਹੁਣ ਅੱਜ ਵੇਸਵਾ ਕੋਲ ਰਾਤ ਕੱਟ ਕੇ ਜਾਂਦੇ ਆ। ਵੇਖੋ ਜੀ, ਜਦੋਂ ਉਹਨਾਂ ਵੇਸਵਾ ਕਹਿੰਦੀ ਸ਼ਾਮਾਂ ਨੂੰ ਆਵੀਂ, ਉਹ ਸ਼ਾਮਾਂ ਨੂੰ ਗਿਆ, ਜਾ ਕੇ ਪਹਿਰੇਦਾਰ ਨੂੰ ਪੁੱਛਿਆ ਬਈ ਮੈਂ ਉੱਪਰ ਜਾਣਾ। ਪਹਿਰੇਦਾਰ ਨੇ ਕਿਹਾ ਨਹੀਂ, ਅਜੇ ਟਾਈਮ ਨਹੀਂ ਗਾ, ਅਜੇ ਉੱਪਰ ਕੋਈ ਗਿਆ ਹੋਇਆ ਹੈ। ਤੇ ਜੋਗਾ ਸਿੰਘ ਪਿੱਛੇ ਹਟ ਕੇ ਬਹਿ ਗਿਆ। ਕਰਦਿਆਂ ਕਰਦਿਆਂ ਦਿਨ ਦਾ ਚੜ੍ਹਾਅ ਆ ਗਿਆ। ਫੇਰ ਜੋਗਾ ਸਿੰਘ ਗਿਆ, ਫੇਰ ਪਹਿਰੇਦਾਰ ਸਖਤੀ ਨਾਲ ਬੋਲਿਆ ਉਹਨੂੰ ਵੀ ਪਿੱਛੇ ਹਟ ਜਾ, ਵੇਖਣ ਨੂੰ ਤੇ ਗੁਰੂ ਦਾ ਸਿੱਖ ਲੱਗਦਾ ਹੈ, ਪਰ ਉੱਪਰ ਵੇਸਵਾ ਦੇ ਅਖਾੜੇ ਵੱਲ, ਘਰ ਵੱਲ ਤੁਰਿਆ ਫਿਰਦਾ ਹੈ। ਹੁਣ ਤੇ ਅੰਮ੍ਰਿਤ ਵੇਲਾ ਹੋ ਗਿਆ, ਇਸ ਵੇਲੇ ਤੇ ਲੋਕੀ ਨਾਮ ਜਪਦੇ ਨੇ। ਉੱਥੋਂ ਜਦੋਂ ਉਹਨੇ ਕਿਹਾ ਨਾ ਗੁਰੂ ਦਾ ਸਿੱਖ ਜਪਦਾ, ਤੇ ਮਨ ਦੇ ਵਿੱਚ ਠੇਸ ਲੱਗੀ, ਫੇਰ ਚੇਤਾ ਆ ਗਿਆ ਵੀ ਮੈਂ ਤੇ ਸਿੱਖ ਤੇ ਮੈਂ ਗੁਰੂ ਦਾ ਹੀ ਹਾਂ। ਉੱਥੋਂ ਮੁੜ ਪਿਆ ਵਾਪਸ, ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕੋਲ ਪਹੁੰਚਿਆ ਤਾਂ ਗੁਰੂ ਮਹਾਰਾਜ ਕਹਿੰਦੇ, ਕੀ ਹਾਲ ਆ ਵੀ ਕਿਵੇਂ ਸਫ਼ਰ ਆ? ਆਂਹਦਾ ਜੀ ਬਹੁਤ ਵਧੀਆ ਰਿਹਾ। ਗੁਰੂ ਮਹਾਰਾਜ ਕਹਿੰਦੇ, ਜੋਗਾ ਸਿੰਘਾ, ਬਾਕੀ ਤੇ ਤੇਰਾ ਸਾਰਾ ਕੁਝ ਠੀਕ ਸੀ, ਪਰ ਤੂੰ ਨਾ ਅੱਜ ਇੱਕ ਕੰਮ ਬਹੁਤ ਮਾੜਾ ਕੀਤਾ। ਮਹਾਰਾਜ, ਉਹ ਕਹਿੰਦਾ, ਮਹਾਰਾਜ ਕੀ ਕੀਤਾ? ਕਹਿੰਦਾ, ਤੂੰ ਮੈਨੂੰ ਅੱਜ ਵੇਸਵਾ ਦਾ ਪਹਿਰੇਦਾਰ ਬਣਾ ਛੱਡਿਆ ਸਾਰੀ ਰਾਤ।
ਤੂੰ ਅੱਜ ਸਾਰੀ ਰਾਤ ਮੈਨੂੰ ਵੇਸਵਾ ਦਾ ਪਹਿਰੇਦਾਰ ਬਣਾ ਛੱਡਿਆ, ਤੇ ਜੇ ਤੇਰੀ ਸਿੱਖੀ ਹੈ ਨਾ, ਤੇ ਤੂੰ ਸਾਡਾ ਸਿੱਖ ਹੈ, ਤੇ ਹਮ ਖਿਨ ਖਿਨ ਭੂਲ ਵਿਗਾੜ ਪਿਤਾ ਸਮਝਾਵੇਂਗੇ, ਹਮ ਬਾਲਕ ਮੁਗਧ ਅਯਾਨ, ਅਸੀਂ ਬਾਲਕ ਅਯਾਨ ਤੇ ਪਿਤਾ ਸਾਡੇ ਨੇ ਸਮਝਾਉਣਾ ਹੀ ਸਮਝਾਉਣਾ ਸਾਨੂੰ। ਗੁਰੂ ਮਹਾਰਾਜ ਜੀ ਦੇ ਪੈਰੀਂ ਪੈ ਗਿਆ, ਚਰਨਾਂ ਤੇ ਸੀਸ ਰੱਖ ਲਿਆ, ਰੋ ਰੋ ਕੇ ਹੰਝੂਆਂ ਦੇ ਨਾਲ ਉਹਨਾਂ ਦੇ ਪੈਰ ਧੋ ਦਿੱਤੇ। ਕਹਿੰਦਾ ਮਹਾਰਾਜ ਸੁਤ ਖਿਨ ਖਿਨ ਭੂਲ ਵਿਗਾੜ ਆਪ ਪਿਤਾ ਗਲ ਲਾਵੇਂਗੇ। ਤੇ ਗੁਰੂ ਮਹਾਰਾਜ ਨੇ ਗਲ ਨਾਲ ਲਾਇਆ, ਗੁਰਸਿੱਖਾ ਇਸ ਤਰ੍ਹਾਂ ਨਹੀਂ ਕਰੀਦਾ। ਗੁਰਸਿੱਖ ਜਿਹੜੇ ਨੇ ਮਨ ਪੱਕਾ ਕਰਕੇ ਚੱਲਦੇ ਨੇ। ਸੋ ਇਹ ਸਿੱਖੀ ਹੈ ਤੇ ਗਲਤੀਆਂ ਅਸੀਂ ਕਰਦੇ ਹਾਂ, ਪਰੰਤੂ ਸਾਡਾ ਜੋ ਬਖਸ਼ੰਦ ਪਿਤਾ ਹੈ ਨਾ, ਪਿਤਾ ਕਿਰਪਾਲ ਆਗਿਆ ਇਹ ਕੀਨੀ, ਬਾਰਕ ਮੁਖ ਮਾਂਗੈ ਸੋ ਦੇਣਾ। ਪਿਤਾ ਵਾਹਿਗੁਰੂ ਸਾਡਾ ਇਹ ਆਗਿਆ ਕਰ ਦਿੰਦਾ ਕਿ ਜੋ ਪੁੱਤਰ ਸਾਡੇ ਚਾਹੁੰਦੇ ਨੇ, ਜੋ ਮੇਰੇ ਸਿੱਖ ਚਾਹੁੰਦੇ ਨੇ, ਇਹਨਾਂ ਨੂੰ ਉਹ ਕੁਛ ਦੇ ਦਿਓ। ਸੋ ਇਸ ਤਰ੍ਹਾਂ ਹਮਰੀ ਗਣਤ ਨਾ ਗਣੀਐ ਕਾਈ, ਵਾਹਿਗੁਰੂ ਸਾਡੇ ਗੁਨਾਹ ਨਾ ਗਿਣ, ਤੇਰਾ ਬਿਰਦ ਵਾ ਇਹ ਕਿ ਤੂੰ ਗਲ ਜਿਹੜਾ ਜਿਹੜਾ ਤੇਰੇ ਕੋਲ ਆ ਜੇ, ਤੇਰੇ ਚਰਨਾਂ ਵਿੱਚ ਆ ਜੇ, ਉਹਨੂੰ ਵਾਹਿਗੁਰੂ ਤੋਂ ਗਲ ਨਾਲ ਲਾਉਣਾ। ਵਾਹਿਗੁਰੂ ਸਾਨੂੰ ਆਪਣੇ ਗਲ ਨਾਲ ਲਾ ਲਓ, ਸਾਨੂੰ ਆਪਣੇ ਬਣਾ ਲਓ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਉਹਨਾਂ ਨੇ ਗੁਰੂ ਮਹਾਰਾਜ ਨੇ ਭਾਈ ਜੋਗਾ ਸਿੰਘ ਨੂੰ ਹੱਥ ਦੇ ਕੇ ਰੱਖ ਲਿਆ, ਕੋਈ ਕਰਮ ਨਹੀਂ ਕਰਨ ਦਿੱਤਾ, ਕੋਈ ਕਰਮ ਤੋਂ ਰੋਕ ਲਿਆ। ਤੇ ਫਿਰ ਜਦੋਂ ਰੋਕ ਲਿਆ ਤੇ ਫਿਰ ਗੁਰੂ ਮਹਾਰਾਜ ਦੇ ਚਰਨਾਂ ਤੇ ਜਦੋਂ ਪੈ ਗਿਆ ਨਾ, ਫਿਰ ਗੁਰੂ ਮਹਾਰਾਜ ਨੇ ਗਲ ਨਾਲ ਲਾਇਆ, ਫਿਰ ਉਹਨੂੰ ਕਿਹਾ ਸਦਾ ਸਦਾ ਜ਼ਿੰਦਗੀ ਦੇ ਰੰਗ ਮਾਣੋ, ਤੇ ਪਰ ਅਸੀਂ ਤੁਹਾਨੂੰ ਹਰ ਵੇਲੇ ਹੱਥ ਦੇ ਕੇ ਰੱਖਦੇ ਹਾਂ। ਇਹ ਗੁਰੂ ਮਹਾਰਾਜ ਦਾ ਬਿਰਦ ਹੈ ਕਿ ਉਹ ਸਾਨੂੰ ਰੱਖ ਲੈਂਦੇ ਨੇ। ਸਾਚਾ ਸਾਹਿਬ ਸਦ ਮਿਹਰਬਾਨ, ਜਿਹੜਾ ਮੇਰਾ ਵਾਹਿਗੁਰੂ ਹੈ ਨਾ, ਇਹ ਸਦਾ ਮਿਹਰਬਾਨ ਹੁੰਦਾ, ਕਦੇ ਕ੍ਰੋਧਿਤ ਨਹੀਂ ਹੁੰਦਾ। ਅਸੀਂ ਵੀ ਦੋ ਚਾਰ ਵਾਰਾਂ ਬੱਚੇ ਨੂੰ ਕੋਈ ਚੀਜ਼ ਦੇ ਦਈਏ ਤੇ ਪੰਜਵੀਂ ਵਾਰ ਫੇਰ ਮੰਗ ਲਏ ਨਾ, ਅਸੀਂ ਕ੍ਰੋਧਿਤ ਹੋ ਜਾਂਦੇ ਹਾਂ, ਅਸੀਂ ਗੁੱਸੇ 'ਚ ਆ ਜਾਂਦੇ ਹਾਂ, ਉਹਨੂੰ ਝਿੜਕ ਦਿੰਦੇ ਹਾਂ। ਮਾਵਾਂ ਤੇ ਢਿੱਲ ਨਹੀਂ ਕਰਦੀਆਂ, ਪਿਓ ਤੇ ਢਿੱਲ ਕਰ ਜੇ, ਮਾਵਾਂ ਤੇ ਪਟਕ ਕਰਕੇ ਮੂੰਹ ਤੇ ਚਪੇੜ ਮਾਰਦੀਆਂ, ਜਿਹੜਾ ਚਪੇੜ ਖਾਣ ਜੋਗਾ ਹੋਵੇ ਉਹਦੇ। ਜਦੋਂ ਵੱਡੇ ਹੋ ਜਾਂਦੇ ਫੇਰ ਤੇ ਚਲੋ ਹਾਲਾਤ ਬਦਲ ਜਾਂਦੇ ਆ ਨਾ। ਤੇ ਭਾਵੇਂ ਕਿੰਨਾ ਮਾਤਾ ਬੱਚੇ ਨੂੰ ਪਿਆਰ ਕਰਦੀ ਆ, ਤੇ ਫਿਰ ਵੀ ਜਦੋਂ ਉਹ ਕੋਈ ਗਲਤੀ ਕਰਦਾ ਉਹਨੂੰ ਝਿੜਕਦੀ ਆ, ਉਹਦੇ ਮੂੰਹ ਤੇ ਚਪੇੜ ਮਾਰ ਦਿੰਦੀ ਆ, ਪਰ ਫਿਰ ਮਾਤਾ ਕੀ ਕਰਦੀ ਆ, ਫਿਰ ਉਹਦਾ ਮੱਥਾ ਚੁੰਮ ਲੈਂਦੀ ਆ। ਸਾਡੇ ਗੁਰੂ ਮਹਾਰਾਜ ਮਿਹਰਬਾਨ ਨੇ, ਸਾਡੇ ਤੇ ਸਦਾ ਕਿਰਪਾ ਕਰਕੇ ਰੱਖਦੇ ਨੇ, ਸਦਾ ਹੀ ਸਾਡੇ ਵਾਸਤੇ ਉਹ, ਅਸੀਂ ਜਦੋਂ ਗੁਰੂ ਘਰ ਵੱਲ ਚੱਲ ਪੈਂਦੇ ਆ ਨਾ, ਤੇ ਉਹ ਸਾਡੇ ਨਾਲ ਪਿਆਰ ਕਰਨ ਵਾਸਤੇ ਤਤਪਰ ਰਹਿੰਦੇ ਨੇ।
ਬੰਧ ਪਾਇਆ ਮੇਰੇ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਮੇਰੇ ਸਤਿਗੁਰੂ ਨੇ ਸਾਨੂੰ ਬੰਨ੍ਹ ਪਾ ਦਿੱਤਾ, ਸਾਨੂੰ ਕੁਕਰਮਾਂ ਤੋਂ ਰੋਕ ਦਿੱਤਾ, ਸਾਨੂੰ ਪੰਜ ਕਕਾਰ ਦੇ ਦਿੱਤੇ, ਪੰਜ ਕਕਾਰ ਦੇ ਕੇ ਸਾਨੂੰ ਅੰਮ੍ਰਿਤ ਛਕਾ ਦਿੱਤਾ, ਅੰਮ੍ਰਿਤ ਛਕਾ ਕੇ ਇਹ ਬੰਧ ਪਾ ਦਿੱਤਾ ਕਿ ਤੁਸੀਂ ਟੇਢੀਆਂ ਜੂਨਾਂ ਵਿੱਚ ਨਹੀਂ ਜਾਓਗੇ, ਤੁਸੀਂ ਕਿਤੇ ਗਲਤ ਰਸਤਿਆਂ ਤੇ ਨਹੀਂ ਚੱਲੋਗੇ, ਤੇ ਫਿਰ ਸਾਡੀ ਕਲਿਆਣ ਹੋ ਗਈ, ਸਾਨੂੰ ਮੁਕਤੀ ਮਿਲ ਗਈ, ਸਾਡਾ 84 ਲੱਖ ਜੂਨਾਂ ਦਾ ਜਿਹੜਾ ਚੱਕਰ ਆ ਉਹ ਖਤਮ ਹੋ ਗਿਆ ਤੇ ਅਸੀਂ ਸੱਚਖੰਡ ਵਿੱਚ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਨਿਵਾਸ ਕਰ ਸਕਦੇ। ਗੁਰੂ ਮਹਾਰਾਜ ਸਾਨੂੰ ਗਲ ਨਾਲ ਲਾ ਲੈਂਦੇ, ਸਾਨੂੰ ਬੰਨ੍ਹ ਕੇ ਰੱਖ ਲੈਂਦੇ ਆਪਣੇ ਕੋਲ। ਰਹਾਉ। ਠਹਿਰਾਉ ਦੇ ਕੇ ਫਰਮਾਉਂਦੇ ਹਨ, ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਜਿਹਨੇ ਜੀਵ ਨੂੰ ਪੈਦਾ ਕੀਤਾ, ਉਹਦਾ ਸਰੀਰ ਬਣਾ ਦਿੱਤਾ ਤੇ ਫਿਰ ਖਾਣ ਵਾਸਤੇ ਤੇ ਪਹਿਨਣ ਵਾਸਤੇ ਵੰਨ ਸੁਵੰਨਾ ਖਾਣਾ ਦੇ ਦਿੱਤਾ, ਵੰਨ ਸੁਵੰਨਾ ਪਹਿਨਣ ਵਾਸਤੇ ਦੇ ਦਿੱਤਾ। ਜਦੋਂ ਮਾਤਾ ਦੇ ਗਰਭ ਵਿੱਚ ਸੀ, ਗਰਭ ਤੋਂ ਬਾਹਰ ਆਇਆ ਤਾਂ ਉਹਦੇ ਖਾਣ ਵਾਸਤੇ ਮਾਤਾ ਕੋਲ ਦੁੱਧ ਭੇਜ ਦਿੱਤਾ। ਮਾਤਾ ਦੁੱਧ ਪਿਆਉਂਦੀ ਰਹੀ। ਜਦੋਂ ਦੰਦ ਆ ਗਏ, ਖਾਣ ਜੋਗਾ ਹੋ ਗਿਆ, ਉਦੋਂ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰ ਦਿੱਤਾ। ਜਿਵੇਂ ਜਿਵੇਂ ਉਮਰ ਵੱਧਦੀ ਗਈ, ਤਿਵੇਂ ਤਿਵੇਂ ਦੇ ਜਿਹੜੇ ਪਦਾਰਥ ਆ ਉਹ ਇੱਕ ਜੀਵ ਨੂੰ ਗੁਰੂ ਮਹਾਰਾਜ ਦੇਈ ਗਏ। ਤੇ ਜਦੋਂ ਬੁੱਢਾ ਹੋ ਗਿਆ ਨਾ, ਬਿਰਧ ਭਇਆ ਊਪਰ ਸਾਕ ਸੈਨ, ਮੁਖ ਅਪਿਆਉ ਬੈਠ ਕਉ ਦੇਨ। ਜਦੋਂ ਬੁੱਢਾ ਹੋ ਗਿਆ ਉਦੋਂ ਫਿਰ ਪੁੱਤ ਪੋਤਰੇ ਜਿਹੜੇ ਉਹ ਕਰ ਦਿੱਤੇ ਦੁਆਲੇ ਉਹਦੇ, ਉਹਨਾਂ ਨੂੰ ਕਹਿ ਦਿੱਤਾ ਕਿ ਤੁਸਾਂ ਬਾਪੂ ਦੀ ਸੇਵਾ ਕਰਨੀ ਆ, ਬਾਪੂ ਨੂੰ ਸਾਂਭਣਾ ਵਾ, ਇਹ ਤੁਹਾਡੀ ਡਿਊਟੀ ਹੈ। ਉਹ ਬਾਪੂ ਨੂੰ ਉਠਾਉਂਦੇ ਨੇ, ਬਾਪੂ ਦਾ ਇਸ਼ਨਾਨ ਕਰਾਉਂਦੇ ਨੇ, ਬਾਪੂ ਨੂੰ ਜਲ ਪਾਣੀ ਛਕਾਉਂਦੇ ਨੇ ਤੇ ਬਾਪੂ ਵੀ ਵਾਹਿਗੁਰੂ ਵਾਹਿਗੁਰੂ ਕਰਦੇ, ਬਾਪੂ ਵੀ ਉਹਨਾਂ ਨੂੰ ਅਸੀਸਾਂ ਹੀ ਦਿੰਦੇ ਰਹਿੰਦੇ ਨੇ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਗੁਰੂ ਨਾਨਕ ਪਾਤਸ਼ਾਹ ਪੰਜਵੇਂ ਪਾਤਸ਼ਾਹ ਫਰਮਾਉਂਦੇ ਨੇ ਕਿ ਗੁਰੂ ਮਹਾਰਾਜ ਨੇ ਆਪਣੇ ਦਾਸ ਦੀ ਆਪ ਇੱਜ਼ਤ ਰੱਖ ਲਈ, ਪੈਜ ਰੱਖ ਲਈ, ਤੇ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਸਦਾ ਕੁਰਬਾਨ ਜਾਂਦੇ ਹਾਂ, ਜਿਹਨੇ ਇੰਨਾ ਕੁਝ ਸਾਨੂੰ ਦੇਤਾ, ਸਾਨੂੰ ਗਲਤ ਕੰਮਾਂ ਤੋਂ ਬਚਾ ਲਿਆ, ਸਾਨੂੰ ਪਿਆਰ ਕਰਕੇ ਗਲ ਨਾਲ ਲਾ ਲਿਆ ਤੇ ਸਾਨੂੰ ਚੰਗਾ ਜੀਵਨ ਜਾਚ ਦੇਤੀ। ਸਾਡੇ ਤੇ ਐਸੀਆਂ ਐਸੀਆਂ ਮਿਹਰਬਾਨੀਆਂ ਕੀਤੀਆਂ ਕਿ ਸਾਨੂੰ ਮਰਿਆਂ ਨੂੰ ਵੀ ਜੀਵਨ ਦੇਤਾ ਮਹਾਰਾਜ ਨੇ। ਐਸੇ ਗੁਰਸਿੱਖ ਅਸੀਂ ਵੇਖੇ ਆ ਜਿਨ੍ਹਾਂ ਨੂੰ ਲੋਕਾਂ ਨੇ ਮਰੇ ਸਮਝ ਲਿਆ, ਉਹ ਅੱਜ ਵੀ ਇਸ ਦੁਨੀਆ 'ਚ ਵਿਚਰ ਰਹੇ ਨੇ ਤੇ ਸੇਵਾ ਕਰ ਰਹੇ ਨੇ ਗੁਰੂ ਘਰਾਂ ਦੇ ਵਿੱਚ, ਤੇ ਮਹਾਰਾਜ ਐਸੀ ਕਿਰਪਾ ਕਰ ਦਿੰਦੇ ਨੇ, ਉਹਨਾਂ ਨੂੰ ਸਦਾ ਵਾਸਤੇ ਹੀ ਮਹਾਰਾਜ ਆਪਣਾ ਬਣਾ ਲੈਂਦੇ ਨੇ ਤੇ ਉਹਨਾਂ ਨੂੰ ਜ਼ਿੰਦਗੀ ਬਖਸ਼ ਦਿੰਦੇ ਨੇ। ਐਸੇ ਗੁਰੂ ਤੋਂ ਗੁਰੂ ਨਾਨਕ ਪਾਤਸ਼ਾਹ ਪੰਜਵੇਂ ਪਾਤਸ਼ਾਹ ਕਹਿੰਦੇ ਨੇ ਕਿ ਐਸੇ ਵਾਹਿਗੁਰੂ ਤੋਂ ਅਸੀਂ ਕੁਰਬਾਨ ਜਾਂਦੇ ਹਾਂ, ਜਿਹਦੀ ਕਿਰਪਾ ਦੇ ਨਾਲ ਇਹ ਸੰਸਾਰਕ ਜੀਵਾਂ ਦਾ ਭਲਾ ਹੁੰਦਾ ਹੈ ਤੇ ਸੰਸਾਰਕ ਜੀਵ ਜਿਸ ਦੇ ਹੁਕਮ ਵਿੱਚ ਚੱਲਦੇ ਹਨ ਜੀ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦਿਆਂ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਗੁਰੂ ਸੰਗਤ, ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਵੱਲ ਵਧੀਏ ਜੀ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।